ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਰੀ ਮੀਂਹ ਦੌਰਾਨ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਲਈ ਪੁੱਜੇ। ਇਸ ਦੌਰਾਨ ਖਰੜ ਅਤੇ ਮੁਹਾਲੀ ਵਿਖੇ ਜਾਇਜ਼ਾ ਲੈਣ ਦੌਰਾਨ ਮੁੱਖ ਮੰਤਰੀ ਨੇ ਲੋਕਾਂ ਨਾਲ ਗੱਲਬਾਤ ਕੀਤੀ। ਮੁੱਖ ਮੰਤਰੀ ਪੰਜਾਬ ਵੱਲੋਂ ਖਰੜ ਰੂਪਨਗਰ ਨੈਸ਼ਨਲ ਹਾਈਵੇ ਖਾਨਪੁਰ ਨਿਰਵਾਣਾ ਗ੍ਰੀਨ ਨੇੜੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੰਬੇ ਚਿਰ ਤੋਂ ਪਰੇਸ਼ਾਨੀ ਝੱਲ ਰਹੇ ਲੋਕਾਂ ਦੀ ਸਮੱਸਿਆ ਨੂੰ ਜਾਣਨ ਲਈ ਮੌਕੇ ਦਾ ਦੌਰਾ ਕੀਤਾ ਗਿਆ। ਉਹਨਾਂ ਇਸ ਮੌਕੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਮੌਜੂਦਾ ਜਾਰੀ ਇਸ ਕੁਦਰਤੀ ਆਫਤ ਦਾ ਸਾਨੂੰ ਸਭ ਨੂੰ ਮਿਲ ਕੇ ਮੁਕਾਬਲਾ ਕਰਨਾ ਪਵੇਗਾ। ਪੰਜਾਬ ਸਰਕਾਰ ਸੂਬੇ ਦੇ ਹਰ ਖਿੱਤੇ, ਹਰ ਇੱਕ ਕੋਨੇ ਵਿੱਚ ਲੋਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੀ ਹੈ।
ਤੁਸੀਂ ਆਪਣੀ ਡਿਊਟੀ ਦੇਖੋ, ਜਿਹੜੇ ਆਹ ਕੱਪੜੇ ਪਾ ਕੇ ਤੁਸੀਂ ਆਪਣੀ ਡਿਊਟੀ ਮੀਡੀਆ ਨਿਭਾ ਰਹੇ ਹੋ, ਸੋ ਸਾਰਿਆਂ ਨੂੰ ਦਾ ਫਰਜ਼ ਬਣਦਾ ਹੈ ਇਸ ਮੌਕੇ ਤੇ ਜ਼ਰੂਰਤਮੰਦਾਂ ਦੇ, ਲੋੜਵੰਦਾਂ ਦੇ ਨਾਲ ਖੜ੍ਹੇ।
ਇੱਕ ਖਰੜ ਸਰ ਘਰ ਢਹਿ ਗਿਆ, ਉਹਦੇ ਨਾਲ ਦੇਖੀ ਬਿਲਕੁਲ ਨਦੀ ਦੇ ਉੱਪਰ ਬਣਿਆ ਹੋਇਆ ਸੀ। ਹਾਲਾਂਕਿ ਚਲੋ ਹੁਣ ਤਾਂ ਲੋਕ ਪਰੇਸ਼ਾਨੀ ਦੀ ਗੱਲ ਵੱਖਰੀ ਆ, ਪਰ ਉਹ ਲੋਕ ਹਜੇ ਵੀ ਕਹਿ ਰਹੇ ਨੇ, ਕਹਿੰਦੇ ਵੀ ਉਰੇ ਕਮ ਸੇ ਕਮ ਮਿੱਟੀ ਜਿਹੜੇ ਬਾਕੀ ਘਰ ਨੇ ਉਹਨਾਂ ਨੂੰ ਬਚਾ ਲਿਆ ਜਾਵੇ, ਕੋਈ ਉੱਥੇ ਦਿੱਕਤ
ਨਹੀਂ? ਨਹੀਂ, ਬਿਲਕੁਲ, ਜਿਸ ਤਰ੍ਹਾਂ ਦੀ ਕੋਈ ਰਿਪੋਰਟਾਂ ਆਉਣਗੀਆਂ, ਕੋਈ ਸਾਨੂੰ ਸਮੱਸਿਆਵਾਂ ਦਾ ਪਤਾ ਲੱਗੂਗਾ, ਅਸੀਂ ਹੱਲ ਕਰਦੇ ਜਾਵਾਂਗੇ। ਤੇ ਮੈਂ ਹੁਣ ਇਸ ਤੋਂ ਬਾਅਦ ਰੋਪੜ ਸਤਲੁਜ ਦਰਿਆ ਜਿਹੜਾ ਉਹਦੇ ਪ੍ਰਬੰਧਕ, ਇਸ ਕੁਦਰਤੀ ਆਫਤ ਦੇ ਨਾਲ ਬਿਲਕੁਲ ਇਕੱਠੇ ਹੋ ਕੇ ਨਜਿੱਠਾਂਗੇ ਤੇ ਘੱਟ ਤੋਂ ਘੱਟ ਨੁਕਸਾਨ ਹੋਵੇ।
ਡੈਮ ਦੇ ਗੇਟ ਖੋਲ੍ਹਣ ਨੂੰ ਲੈ ਕੇ ਸਰ ਕੋਈ ਹੋਇਆ
ਡਾਟਾ आया आपको कि इसलिए तैयारी?
क्योंकि हिमाचल में बहुत बारिश हो रही है, तो पानी आने में भी एक दिन, 1.5 दिन लग जाता है। तो वहाँ से पानी आ रहा है, कितना पानी आ रहा है, उसको कैसे चैनलाइज करना है, कैसे डाइवर्ट करना है, ये हम सब मिलकर फैसला।
सारे ऑफिसर ग्राउंड पे?
सारे ऑफिसर ग्राउंड पे हैं। बच्चों को पंजाब में सरकारी और प्राइवेट स्कूलों के बच्चों को वो उनके टीचर्स और उनके पेरेंट्स की और बच्चों की सुविधा के लिए 3 दिन के लिए सारे पंजाब के प्राइवेट स्कूल और सरकारी स्कूलों में छुट्टी कर दी गई है।
Thank you.
ਬੱਚੇ ਔਰ ਖਾਣੇ ਪੀਣੇ ਦੀ ਤੇ ਹੁਣ ਪਾਣੀ ਹਜੇ
ਬਣਾਈ ਗਈ ਹੈ, ਜਿਸ ਦੀ ਕਿ ਬਾਰ-ਬਾਰ ਸ਼ਿਕਾਇਤ ਕੀਤੀ ਜਾਂਦੀ
ਪਹਿਲਾਂ ਤੋਂ ਅਪਰੂਵ ਹੋਈ ਹੋਣੀ ਮੇਰੇ ਖਿਆਲ 'ਚ। ਮੈਂ ਇਹਨੂੰ ਵੀ ਚੈੱਕ ਕਰਾ ਇਹ ਤਾਂ ਪਤਾ।
ਹਾਂਜੀ ਸਰ, ਇਸ ਵੇਲੇ ਆਪਦਾ ਝੇਲ ਰਹੇ ਹੈ ਕਿ ਆਪਾਂ ਲੋਕਾਂ ਦਾ ਕਰਨਾ।
ਆਪਾਂ ਹਜੇ ਨਾ ਫਿਲਹਾਲ ਆਪਾਂ ਇਸੇ ਗੱਲ ਤੇ ਕਰ ਲਈਏ ਕਿ ਆਪਾਂ ਫਿਲਹਾਲ ਘੱਟ ਤੋਂ ਘੱਟ ਨੁਕਸਾਨ ਹੋਵੇ ਇਸ ਕੁਦਰਤੀ ਆਫਤ ਦਾ। ਬਾਕੀ ਕਿਹੜਾ ਇਲੀਗਲ ਲੀਗਲ, ਉਹ ਤਾਂ ਅਸੀਂ ਤਾਂ ਵੈਸੇ ਹੀ ਸਰਕਾਰ ਆਪਣੀ ਤਾਂ ਪਾਰਦਰਸ਼ੀ ਹੈ, ਅਸੀਂ ਤਾਂ ਕੋਈ ਇਲੀਗਲ ਚੀਜ਼ ਨਹੀਂ ਰਹਿਣ ਦੇਵਾਂਗੇ।
ਮਾਨ ਸਾਹਿਬ, ਇੱਕ ਸ਼ਿਵਜੋਤ ਕਲੋਨੀ ਇੱਥੇ ਆ, ਉਹਦੇ ਨਾਲ ਇੱਕ ਪੰਚਵਟੀ ਸੁਸਾਇਟੀ ਆ, ਉੱਥੇ ਇੱਕ ਪਰਿਵਾਰ ਦਾ ਮਤਲਬ ਇੱਕ ਬਿਲਡਿੰਗ ਢਹਿ ਗਈ ਉਹਨਾਂ ਦੀ।
ਹਾਂ, ਮੈਨੂੰ ਪਤਾ ਲੱਗਿਆ।
ਹਾਂਜੀ।
ਦੇਖੋ ਕੀ ਹੈ ਕਿ ਸਾਰੇ ਪੰਜਾਬ ਦੇ ਵਿੱਚ, ਪੰਜਾਬ 'ਚ ਮੀਂਹ ਘੱਟ ਹੈ ਇੱਥੇ ਉੱਪਰੋਂ ਪਹਾੜਾਂ ਤੇ ਮੀਂਹ ਬਹੁਤ ਜ਼ਿਆਦਾ ਤਾਂ ਪਾਣੀ ਇੱਧਰ ਨੂੰ ਆ ਰਿਹਾ।
ਜੀ।
ਤਾਂ ਅਸੀਂ ਸਪੈਸ਼ਲ ਗਿਰਦਾਵਰੀਆਂ ਵੀ ਕੰਮ ਕਰਾਵਾਂਗੇ। ਲੋੜ ਪਈ, ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਪਸ਼ੂਆਂ ਦਾ ਨੁਕਸਾਨ ਹੋ ਗਿਆ, ਕਿਸੇ ਦਾ ਕੋਈ ਵੀ ਕਿਸੇ ਕਿਸਮ ਦਾ ਨੁਕਸਾਨ ਹੋ ਗਿਆ, ਪੰਜਾਬ ਸਰਕਾਰ ਨਾਲ।
150 ਪਸ਼ੂ ਵੀ ਸਰ ਇਵੈਕੂਏਟ ਕਰਾਏ। ਬਿਲਡਿੰਗ ਡਿੱਗੀ।
ਮਿਲਾ ਦੋ, ਪਬਲਿਕ ਵਾਸਤੇ ਆਏ ਆ।
ਜਦੋਂ ਮਰਜ਼ੀ ਆ ਜਾਓ ਤੁਸੀਂ, ਇੱਥੇ ਪਰਮਾਨੈਂਟ ਪਾਣੀ, ਪਰਮਾਨੈਂਟ।
ਸਰ, 24 ਘੰਟੇ। ਇੱਕ ਮਿੰਟ ਭਾਜੀ।
ਚਾਰਜਿੰਗ ਪੁਆਇੰਟ ਬਣਾਈਏ।
ਸਰ, ਇੱਕ ਮਿੰਟ, ਇੱਕ ਮਿੰਟ ਯਾਰ। ਸਰ, ਕਿੰਨੇ ਪਲਾਨ ਗੱਲ
ਪੂਰੇ ਖਰੜ ਚ ਐਸਟੀਪੀ ਨਹੀਂ ਹੈ।
ਕਮਲੇ ਹੋ ਗਏ ਜੀ, ਪਰਮਾਨੈਂਟ ਪਾਣੀ। 6 ਮਹੀਨੇ ਹੋ ਗਏ, ਹਰੇਕ ਸਾਡੇ ਕੰਮ ਤੇ ਇੰਨਾ ਇਫੈਕਟ ਪੈ ਰਿਹਾ
ਹੁੰਦਾ ਹੈ ਤੇ ਬਹੁਤ ਦਿੱਕਤ ਆ ਰਹੀ ਹੈ ਸਾਨੂੰ।
ਅਸੀਂ ਖੁਦ ਇੱਥੇ ਡਿਵੈਲਪਮੈਂਟ ਕਰ ਰਹੇ ਹਾਂ ਜੀ, ਸਾਰਾ ਕੁਝ ਜੈਨੂਇਨ ਕਰੀ ਸਾਰੇ ਵੀ ਪੈਸੇ, ਫਿਰ ਸਾਡੇ ਕੰਮ ਤੇ ਇੰਨਾ ਇਫੈਕਟ ਪੈਂਦਾ।
ਪਿੱਛੇ ਪਿੱਛੇ ਕੰਮ ਆਪਾਂ ਹੋ ਜਾਣਗੇ।
ਤੁਸੀਂ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਵੀਰ, ਅੰਕਲ। ਮੈਂ ਇੱਕ ਮਿੰਟ, ਅੰਕਲ ਨੂੰ ਆਉਣ ਦਿਓ ਨਾ।
ਪਿੱਛੇ ਥੱਲੇ ਥੱਲੇ ਅੰਕਲ ਨੂੰ ਤੇ ਮੈਂ ਆਪ ਨੂੰ ਕਿਉਂ
ਕੋਈ
ਇਹਦਾ ਪਰਮਾਨੈਂਟ ਸੋਲੂਸ਼ਨ ਕੋਈ ਕੀਤਾ ਜਾਵੇ।
ਪਰਮਾਨੈਂਟ ਇਹ ਨਹੀਂ ਹੈਗਾ ਕਿ ਹੁਣ ਅੱਜ ਕੱਢ ਦੋ ਜੀ, ਲਾ ਦੋ ਪੰਪ ਲਾ ਦੋ ਜੀ।
ਕਿਉਂਕਿ ਈਵਨ ਨਾ ਪਾਣੀ ਆਉਣਾ, ਸਾਡੀ ਪਿਛਲੀ ਉੱਥੇ ਦੀਵਾਰ ਵੀ ਢਹਿ ਗਈ ਸੁਸਾਇਟੀ ਦੀ, ਖੇਤਾਂ 'ਚ ਪਾਣੀ ਇਕੱਠਾ ਹੋ ਰਿਹਾ, ਹੁਣ ਵੀ ਖੇਤਾਂ 'ਚ ਕੱਢ ਦਿੱਤਾ ਤੇ ਉਹਦਾ ਨੁਕਸਾਨ
ਬਹੁਤ ਬਹੁਤ ਨੁਕਸਾਨ ਹੋ ਰਿਹਾ।
ਤੁਸੀਂ ਕੰਮ ਕਰਿਓ।
ਹਾਂਜੀ।
ਮੈਡਮ, 3-4 ਦਿਨ ਬਾਅਦ ਆ ਥੋੜਾ ਕਲੀਅਰ ਹੋ ਜਾਣਗੇ ਸਾਰਾ, ਤਾਂ ਇਹਨਾਂ ਨੂੰ ਤੁਸੀਂ ਬੁਲਾਓ ਸਾਰਿਆਂ ਨੂੰ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।